ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ DC KHAROD ਤੇ ਮੇਰੇ ਨਾਲ ਤੁਹਾਡੇ ਬਲਾਕ ਪ੍ਰਧਾਨ ਸਾਹਿਬ ਸੰਦੀਪ ਧਨੌਰਾ ਜੀ, ਗੁਰਜੰਟ ਸਰਪੰਚ ਸਾਹਿਬ ਪ੍ਰਗਟ ਬਾਈ ਤੇ ਅਸੀਂ ਸਾਰੇ ਤੁਹਾਨੂੰ ਬੇਨਤੀ ਕਰਦੇ ਆਂ ਵੀ ਨਸ਼ਿਆਂ ਖਿਲਾਫ ਸਰਕਾਰ ਲੜਾਈ ਲੜ ਰਹੀ ਆ। ਪਹਿਲੀ ਸਰਕਾਰ ਆ ਜਿਹੜੀ ਨਸ਼ਿਆਂ ਖਿਲਾਫ ਲੜਾਈ ਲੜ ਰਹੀ ਆ। ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ 16 ਤਰੀਕ ਨੂੰ ਸ਼ਾਮ ਨੂੰ 5 ਵਜੇ ਤੁਹਾਡੇ ਪਿੰਡ ਧਨੌਰੀ ਵਿੱਚ ਪਹੁੰਚਣਗੇ ਤੇ ਇਹ ਕੱਲੀ ਪੁਲਿਸ ਦੀ ਲੜਾਈ ਨਹੀਂ, ਕੱਲੀ ਸਰਕਾਰ ਦੀ ਲੜਾਈ ਨਹੀਂ, ਆਪਣੀ ਸਾਰਿਆਂ ਦੀ ਲੜਾਈ ਆ, ਸਾਰੇ ਪੰਜਾਬ ਦੀ ਲੜਾਈ ਆ। ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਨਸ਼ਿਆਂ ਖਿਲਾਫ ਲੜਾਈ ਲੜਨ ਦੀ ਸੋਚੀ ਵੀ ਨਹੀਂ ਸੀ, ਇਹ ਸਰਕਾਰ ਲੜ ਰਹੀ ਆ। ਬੇਨਤੀ, ਆਪਾਂ ਸਰਕਾਰ ਦਾ ਸਾਥ ਦਈਏ, 16 ਤਰੀਕ ਨੂੰ ਪਹੁੰਚ ਕੇ ਆਪਾਂ ਗੱਲਬਾਤ ਸੁਣੀਏ ਤੇ ਆਪਣੇ ਏਰੀਏ 'ਚੋਂ ਆਪਾਂ ਨਸ਼ਾ ਬੰਦ ਕਰਨ ਲਈ ਮੀਟਿੰਗਾਂ ਕਰੀਏ, ਗੱਲਾਂ ਬਾਤਾਂ ਕਰੀਏ ਵੀ ਕਿਵੇਂ ਬੰਦ ਕਰਨਾ, ਕਿਉਂਕਿ ਜੇ ਆਪਾਂ ਆਪਣੇ ਪੰਜਾਬ ਨੂੰ ਬਚਾ ਗਏ, ਇਸ ਤੋਂ ਵੱਡੀ ਜਿੱਤ ਕੋਈ ਨਹੀਂ ਹੋਣੀ। ਇਹ ਕੋਈ ਆਪਸੀ ਲੜਾਈ ਦੀ ਗੱਲ ਨਹੀਂ, ਕੋਈ ਕਿਸੇ ਪਾਰਟੀ ਬਾਜੀ ਦੀ ਰੰਜਿਸ਼ ਨਹੀਂ। ਇਹ ਲੜਾਈ ਨਸ਼ਿਆਂ ਖਿਲਾਫ ਆ ਜੀ। ਪਾਰਟੀ ਬਾਜੀ ਤੋਂ, ਆਪਸੀ ਲੜਾਈ ਤੋਂ ਉੱਪਰ ਉੱਠ ਕੇ ਆਪਾਂ ਇਸ ਲੜਾਈ ਵਿੱਚ ਸਰਕਾਰ ਦਾ ਸਾਥ ਦਈਏ, ਕਿਉਂਕਿ ਪਹਿਲੀ ਸਰਕਾਰ ਆ ਜਿਹੜੀ ਨਸ਼ਿਆਂ ਖਿਲਾਫ ਲੜ ਰਹੀ ਆ। ਤੇ ਬੇਨਤੀ ਕਰਾਂਗੇ ਸਾਰੇ ਪਿੰਡ ਵਾਸੀਆਂ ਨੂੰ, ਵੱਧ ਚੜ੍ਹ ਕੇ ਆਪਾਂ ਇਸ ਲੜਾਈ ਵਿੱਚ ਸਾਥ ਦਈਏ, ਇਕੱਠੇ ਹੋ ਕੇ ਲੜੀਏ, ਇਕੱਠੇ ਹੋ ਕੇ ਇਸ ਜੰਗ ਨੂੰ ਜਿੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ DC KHAROD ਤੇ ਸਾਡੇ ਨਾਲ ਤੁਹਾਡੇ ਬਲਾਕ ਪ੍ਰਧਾਨ ਸਾਹਿਬ ਸੰਦੀਪ ਧਨੌਰਾ ਜੀ, ਗੁਰਜੰਟ ਸਰਪੰਚ ਸਾਹਿਬ, ਦਰਸ਼ਨ ਬਾਈ, ਮੈਂਬਰ ਸਾਹਿਬ, ਪ੍ਰਗਟ ਬਾਈ ਤੇ ਹੋਰ ਵੀ ਸਾਰੇ ਨਗਰ ਨਿਵਾਸੀ ਪਹੁੰਚੇ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਨਸ਼ਿਆਂ ਖਿਲਾਫ ਲੜਾਈ ਲੜੀ ਜਾ ਰਹੀ ਆ। ਪਹਿਲੀ ਸਰਕਾਰ ਆ ਜਿਹੜੀ ਨਸ਼ਿਆਂ ਖਿਲਾਫ ਲੜਾਈ ਲੜ ਰਹੀ ਆ। ਇਸ ਤੋਂ ਪਹਿਲਾਂ ਕਦੇ ਵੀ ਕਿਸੇ ਸਰਕਾਰ ਨੇ ਨਸ਼ਿਆਂ ਖਿਲਾਫ ਲੜਾਈ ਲੜਨ ਦੀ ਸੋਚੀ ਨਹੀਂ ਸੀ। ਕਦੇ ਵੀ ਕਿਸੇ ਸਰਕਾਰ ਨੇ ਨਸ਼ੇ ਨੂੰ ਠੱਲ੍ਹ ਪਾਉਣ ਦੀ ਨਹੀਂ ਸੋਚੀ ਸੀ। ਇਹ ਪਹਿਲੀ ਸਰਕਾਰ ਆ ਜਿਹੜੀ ਇਹ ਲੜਾਈ ਲੜ ਰਹੀ ਆ। ਇਹ ਪਹਿਲੀ ਸਰਕਾਰ ਆ ਜਿਹੜੀ ਤੁਹਾਡਾ ਸਾਥ ਮੰਗ ਰਹੀ ਆ ਲੜਾਈ ਲੜਨ ਲਈ, ਕਿਉਂਕਿ ਕੱਲੀ ਸਰਕਾਰ ਨਹੀਂ ਇਹ ਲੜਾਈ ਜਿੱਤ ਸਕਦੀ, ਕੱਲੀ ਪੁਲਿਸ ਨਹੀਂ ਜਿੱਤ ਸਕਦੀ। ਤੁਹਾਡਾ ਸਾਥ ਮਿਲ ਗਿਆ ਤਾਂ ਇਹ ਲੜਾਈ ਆਪਾਂ ਜਿੱਤ ਜਾਵਾਂਗੇ। ਜੇ ਤੁਸੀਂ ਸਾਥ ਨਹੀਂ ਦੇਂਗੇ ਤਾਂ ਔਖਾ ਹੋ ਜਾਣਾ ਜੀ ਕੰਮ। ਇਹ ਤੁਹਾਡੇ ਬੱਚਿਆਂ ਲਈ ਲੜਾਈ ਆ। ਜੇ ਤੁਸੀਂ ਸਾਥ ਦੇ ਦੇਂਗੇ ਤਾਂ ਆਪਾਂ ਨਸ਼ੇ ਨੂੰ ਬੰਦ ਕਰ ਦਾਂਗੇ। ਕਿਸੇ ਨਸ਼ੇ ਵੇਚਣ ਵਾਲੇ ਦੀ ਜੁਰਤ ਨਹੀਂ ਹੋਣੀ ਨਸ਼ਾ ਵੇਚਣ ਦੀ। ਇਸ ਲਈ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਜੀ। ਨਸ਼ਿਆਂ ਖਿਲਾਫ ਆਪਾਂ ਆਪਣੇ ਬੱਚਿਆਂ ਨੂੰ ਬਚਾਉਣ ਲਈ ਲੜਾਈ ਲੜਨੀ ਆ, ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਲਈ ਲੜਾਈ ਲੜਨੀ ਆ। ਇਹ ਲੜਾਈ ਆਪਾਂ ਨੂੰ ਇਕੱਠੇ ਹੋ ਕੇ ਲੜਨੀ ਪੈਣੀ ਆ ਤੇ ਸਾਨੂੰ ਪੂਰੀ ਆਸ ਆ, ਪਿੰਡ ਧਨੌਰੀ ਦੇ ਵਾਸੀ 16 ਤਰੀਕ ਨੂੰ ਸ਼ਾਮ ਨੂੰ 5 ਵਜੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਨੂੰ ਸਾਥ ਦੇਣਗੇ ਪੂਰਾ ਵੀ ਨਸ਼ਿਆਂ ਖਿਲਾਫ ਲੜਾਈ ਲੜਨ ਲਈ। ਇਹ ਪਹਿਲੀ ਸਰਕਾਰ ਆ ਜਿਹੜੀ ਲੜਾਈ ਲੜ ਰਹੀ ਹੈ, ਇਸ ਤੋਂ ਪਹਿਲਾਂ ਕਦੇ ਵੀ ਕੋਸ਼ਿਸ਼ ਵੀ ਨਹੀਂ ਕੀਤੀ ਗਈ ਨਸ਼ਿਆਂ ਖਿਲਾਫ ਲੜਾਈ ਲੜਨ ਦੀ। ਇਸ ਲਈ ਬੇਨਤੀ ਆ, ਆਪਾਂ ਇਕੱਠੇ ਹੋ ਕੇ ਲੜੀਏ ਜੀ, ਇਕੱਠੇ ਹੋ ਕੇ ਨਸ਼ਿਆਂ ਨੂੰ ਠੱਲ ਪਾਈਏ ਜੀ, ਕਿਉਂਕਿ ਜੇ ਨਸ਼ਾ ਬੰਦ ਹੋ ਗਿਆ, ਆਪਣੀਆਂ ਪੀੜ੍ਹੀਆਂ ਬਚ ਜਾਣਗੀਆਂ। ਆਪਾਂ ਕੱਲ੍ਹ ਨੂੰ ਮਿਹਣਾ ਨਹੀਂ ਮਾਰ ਸਕਦੇ ਸਰਕਾਰ ਨੂੰ ਵੀ ਸਰਕਾਰ ਨੇ ਚਿੱਟਾ ਨਹੀਂ ਬੰਦ ਕਰਿਆ, ਸਰਕਾਰ ਨੇ ਨਸ਼ਾ ਨਹੀਂ ਬੰਦ ਕਰਿਆ, ਕਿਉਂਕਿ ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਆ, ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਸਾਥ ਦੇ ਦੇਂਗੇ ਤਾਂ ਨਸ਼ਾ ਬਿਲਕੁਲ ਬੰਦ ਹੋ ਜਾਊਗਾ, ਕਿਉਂਕਿ ਕੱਲੀ ਪੁਲਿਸ ਨਹੀਂ ਲੜਾਈ ਲੜ ਸਕਦੀ, ਕੱਲੀ ਸਰਕਾਰ ਨਹੀਂ ਲੜ ਸਕਦੀ, ਹਰ ਪੰਜਾਬੀ ਦੀ ਲੜਾਈ ਆ, ਹਰ ਪੰਜਾਬੀ ਨੂੰ ਇਕੱਠੇ ਹੋ ਕੇ ਲੜਨਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ DC KHAROD ਤੇ ਮੇਰੇ ਨਾਲ ਸੰਦੀਪ ਧਨੌਰਾ ਜੀ, ਤੁਹਾਡੇ ਬਲਾਕ ਪ੍ਰਧਾਨ ਸਾਹਿਬ, ਗੁਰਜੰਟ ਸਰਪੰਚ ਸਾਹਿਬ, ਮੈਂਬਰ ਦਰਸ਼ਨ ਸਿੰਘ ਜੀ, ਪ੍ਰਗਟ ਬਾਈ, ਗੁਰਸੇਵਕ ਬਾਈ, ਸਾਰੇ ਤੁਹਾਨੂੰ ਬੇਨਤੀ ਕਰਦੇ ਹਾਂ ਜੀ ਪਿੰਡ ਵਾਸੀਆਂ ਨੂੰ ਵੀ ਨਸ਼ਿਆਂ ਖਿਲਾਫ ਲੜਾਈ ਆ ਜੀ, ਨਸ਼ਿਆਂ ਖਿਲਾਫ ਇਕੱਠੇ ਹੋ ਕੇ ਲੜੀਏ ਜੀ। ਨਸ਼ਿਆਂ ਖਿਲਾਫ ਜੇ ਆਪਾਂ ਇਕੱਠੇ ਹੋ ਕੇ ਲੜ ਲਾਂਗੇ ਤਾਂ ਜੰਗ ਜਿੱਤ ਜਾਂਗੇ। ਇਸ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਨਸ਼ਿਆਂ ਖਿਲਾਫ ਲੜਾਈ ਲੜਨ ਦੀ ਸੋਚੀ ਵੀ ਨਹੀਂ ਸੀ। ਕਿਸੇ ਵੀ ਸਰਕਾਰ ਨੇ ਇਹ ਕੋਈ ਮੁਹਿੰਮ ਨਹੀਂ ਵਿੱਢੀ ਸੀ ਵੀ ਨਸ਼ਿਆਂ ਖਿਲਾਫ ਕੋਈ ਲੜਾਈ ਲੜੀ ਵੀ ਜਾ ਸਕਦੀ ਆ। ਨਸ਼ੇ ਵਿਕਵਾਏ ਨੇ ਸਰਕਾਰਾਂ ਨੇ, ਨਸ਼ੇ ਵਿਕਵਾਏ ਨੇ ਪੁਰਾਣੀਆਂ ਸਰਕਾਰਾਂ ਨੇ, ਪਰ ਇਹ ਸਰਕਾਰ ਨਸ਼ਿਆਂ ਖਿਲਾਫ ਲੜਾਈ ਲੜ ਰਹੀ ਆ। ਉਮੀਦ ਆ ਤੁਸੀਂ ਸਾਥ ਦੇਂਗੇ ਹੋ, ਆਪਣੇ ਬੱਚਿਆਂ ਲਈ ਸਾਥ ਦੇਂਗੇ ਹੋ। ਜੇ ਤੁਸੀਂ ਸਾਥ ਦੇ ਦੇਂਗੇ, ਲੜਾਈ ਜਿੱਤ ਜਾਂਗੇ, ਕਿਉਂਕਿ ਕੱਲੀ ਪੁਲਿਸ ਨਹੀਂ ਲੜਾਈ ਜਿੱਤ ਸਕਦੀ, ਕੱਲੀ ਸਰਕਾਰ ਨਹੀਂ ਲੜਾਈ ਜਿੱਤ ਸਕਦੀ। ਆਪਾਂ ਸਾਰੇ ਇਕੱਠੇ ਹੋ ਕੇ ਲੜਾਂਗੇ ਤਾਂ ਹੀ ਲੜਾਈ ਜਿੱਤਾਂਗੇ ਜੀ।